ਦੇ ਵਿੱਚ
ਲਓ ਬਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਈ ਅੱਜ ਆਪਾਂ ਪੁ- ਪਹੁੰਚੇ ਹੋਏ ਹਾਂ ਫਾਰਮ ਦੇ ਉੱਤੇ ਤੇ ਬਾਈ ਨਾਲ ਕਰਾਂਗੇ ਗੱਲਬਾਤ।
ਆਰਡਰ ਆ ਜਾਣੀ ਐਸਟੀਮੇਟ
ਅਸਪਾਲ ਕਲਾਂ ਦੇ ਵਿੱਚ ਖੜੇ ਆ। ਬਈ ਇਹ ਕਿਹੜਾ ਰਾਹ ਪੈ ਜਾਂਦਾ ਆਪਣਾ ਇਹ?
ਹੂੰ
ਬਹਾਦਰ ਰਾਜੇਕਾ।
ਕੋਈ ਵੀ ਇਹਦੇ ਵਿੱਚ ਕੰਨ ਪਾਲ ਕਿਲੋ ਵਾਲੇ ਕਿਲੋ
ਠੀਕ ਆ ਬਾਈ।
ਸਕਦਾ ਸੌ ਗ੍ਰਾਮ ਵੱਧ ਵੀ ਹੋ।
ਇਹ ਆਂਡਾ ਨਹੀਂ ਹੈਗੀਆਂ ਮੁਰਗੀਆਂ ਇਹ।
ਆਂਡੇ ਦੇਣ ਲੱਗ ਜਾਣਗੇ ਮਹੀਨੇ ਨੂੰ।
ਲਓ ਬਈ, ਅੱਜ ਆਪਾਂ ਪਹੁੰਚੇ ਹੋਏ ਹਾਂ ਫਾਰਮ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਪੂਰੀ ਟੌਪ ਕੁਆਲਿਟੀ ਦੇ ਬੱਚੇ ਨੇ। ਠੀਕ ਰੇਟ ਨਾਲ ਦਵਾ ਦਾਂਗੇ ਬਈ ਤੁਹਾਨੂੰ, ਦੇਖ ਸਕਦੇ ਹੋ ਤੁਸੀਂ ਇਹ ਬਈ।
ਦੋ ਮਹੀਨੇ ਤੋਂ ਉੱਪਰ ਹੈ ਬਾਈ ਇਹ।
ਜਿੰਨੇ ਮਰਜ਼ੀ ਲੈ ਆ ਸਕਦੇ ਹੋ ਤੁਸੀਂ ਪਿੰਡ ਸਪਾਲ ਕਲਾਂ ਦੇ ਵਿੱਚ।
ਹੌਲੀ, ਤੁਸੀਂ ਨਾ ਬੋਲੋ ਵਿੱਚ। ਦੇ ਆ ਕਿਹੜਾ ਇੱਧਰ।
ਲਓ ਬਈ, ਦੇਖ ਸਕਦੇ ਹੋ ਤੁਸੀਂ ਮੁਰਗੀ। ਚਾਚਾ, ਕਿਵੇਂ ਆ? ਅੱਜ ਕਿਵੇਂ ਬੱਚਿਆਂ 'ਚ ਤੁਰਿਆ ਫਿਰਦਾ?
ਮੁਰਗੇ ਦੀ ਵੀਡੀਓ ਪਾਉਣਾ ਹੈ ਜੀ।
ਠੀਕ ਆ, ਸੇਲ ਨੇ ਸਾਰੇ?
ਸਾਰੇ ਸ਼ੇਰ ਨੇ।
ਠੀਕ ਆ, ਕਰਾਣਾ ਬਾਈ ਨਾਲ ਗੱਲਬਾਤ ਆਪਣੀ।
ਉਹ ਵੀ ਬਾਈ ਤੋਂ ਗੱਡੀ।
ਠੀਕ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਆ ਬਾਈ?
ਬਹੁਤ ਵਧੀਆ ਬਾਈ।
ਬਾਈ, ਆਪਣਾ ਨਾਮ ਦੱਸ ਦਿਓ ਤੇ ਪਿੰਡ ਦੱਸ ਦਿਓ, ਪਿੰਡ ਕਿਹੜਾ ਗਾ, ਲੋਕੇਸ਼ਨ ਕਿਹੜੀ ਹੈਗੀ?
ਬਾਈ, ਆਪਾਂ ਸਾਰਾ ਇਹ ਜਾਨਵਰ ਸੇਲ ਕਰਨਾ ਹੈ।
ਠੀਕ ਹੈ ਜੀ।
ਇਹ ਦੋ ਮਹੀਨਿਆਂ ਤੋਂ ਉੱਪਰ ਹੋ ਗਿਆ ਤਕਰੀਬਨ।
ਠੀਕ ਹੈ ਜੀ।
ਤਿੰਨ ਮਹੀਨਿਆਂ ਦੀ ਮੁਰਗੀ ਇਹ ਅੰਡਾ ਦੇਣਾ ਸਟਾਰਟ ਕਰ ਦੂਗੀ।
ਠੀਕ ਹੈ ਜੀ।
ਅੱਜ ਤੋਂ ਮਤਲਬ ਮਹੀਨੇ ਦੇ ਵਿੱਚ ਵਿੱਚ ਇਹ ਅੰਡਾ ਦੇਣ ਲੱਗ ਜਾਣਾ ਮੁਰਗੀ ਨੇ।
ਠੀਕ ਹੈ ਜੀ।
ਦੇਸੀ ਮੁਰਗੀ ਹੈ।
ਠੀਕ ਹੈ।
ਸਾਰਾ ਆਪਾਂ ਸੇਲ ਕਰਨਾ ਜੀ।
ਠੀਕ ਹੈ ਜੀ। ਬਈ ਜੇ ਗੱਲ ਕਰੀਏ ਇਹਦੇ ਰੇਟ ਦੀ, ਰੇਟ ਕੀ ਹੈ ਇਹਨਾਂ ਦਾ?
ਰੇਟ ਬਾਈ ਇਹ ਦੋ ਸੌ ਤੀਹ ਨੂੰ ਵੀ ਵੇਚੀ ਜਾਂਦੇ ਆ, ਪੱਚੀ ਨੂੰ। ਚਾਚੇ ਸਦੀਕ ਦਾ ਨਾਮ ਲੈ ਕੇ ਆਊ ਕੋਈ, ਉਹ ਮਾਨਤਾਨ ਹੋ ਜਾਊਗਾ।
ਠੀਕ ਹੈ ਬਈ, ਆਪਾਂ ਨੂੰ ਮਾੜਾ ਜਿਹਾ ਸਾਈਜ਼ ਫੜ ਕੇ ਦਿਖਾ ਸਕਦੇ ਹੋ ਬੱਚਿਆਂ ਦਾ ਇੱਕ?
ਫੜ ਲਓ ਜੀ ਮਾੜਾ ਜਿਹਾ ਕੋਈ ਇਹ।
ਲਓ ਬਈ, ਆਹ ਸਾਈਜ਼ ਆ, ਦੇਖ ਸਕਦੇ ਹੋ।
ਦੇਸੀ ਮੁਰਗੀ ਹੈ।
ਦੇਸੀ ਮੁਰਗੀ ਆ। ਜੇ ਕਿਸੇ ਵੀਰ ਨੇ ਲੈਣੀ ਆ ਹਨਾ ਬਈ, ਬੱਚੇ ਦੇ ਅਹ ਮੁਰਗੀਆਂ ਦੇਖ ਸਕਦੇ ਹੋ। ਸੌਰੀ, ਤੁਸੀਂ ਕਿੰਨੇ ਟਾਈਮ 'ਚ ਬਈ ਆਂਡੇ ਦੇਣ ਲੱਗ ਜਾਣੀ ਇਹ?
ਇਹ ਮਹੀਨੇ ਦੇ ਵਿੱਚ ਵਿੱਚ ਬਾਈ ਆਂਡਾ ਦੇਣ ਲੱਗ ਜਾਣਗੀਆਂ। ਅੱਜ ਇਹ ਪੈਂਹਠ ਛਿਆਹਠ ਦਿਨ ਦੇ ਹੋ ਗਏ, ਤਿੰਨ ਮਹੀਨਿਆਂ ਦੀ ਆਂਡਾ ਦੇਣ ਲੱਗ ਜਾਂਦੀ ਹੈ ਜੀ।
ਠੀਕ ਆ ਬਈ।
ਨੱਬੇ ਦਿਨ ਦੀ।
ਬਈ ਗੱਲ ਕਰੀਏ ਬਈ ਇਹ ਕਿਹੜੀ ਬਰੀਡ ਬਾਈ ਦੀ ਹੈਗੀ?
ਇਹ ਸਲਾਨੀ ਬਰੀਡ ਹੈ ਬਾਈ, ਵਿੱਚ ਆਰ I R ਵੀ ਹੈ, ਵਿੱਚ ਸਲਾਨੀ ਹੈ ਹੈ ਸਾਰਾ ਦੇਸੀ ਮਾਲ ਜੀ ਆਪਣੇ ਕੋਲ।
ਲਓ ਬਈ, ਦੇਖ ਸਕਦੇ ਹੋ ਤੁਸੀਂ, ਜੇ ਕੋਈ ਵੀਰ ਹੈਗਾ ਗਾ ਚਾਹ ਬਾਣਾ ਲੈਣ ਦਾ ਆਪਣੇ ਮੁਰਗੇ ਬੱਚੇ
ਉਹ ਬਹੁਤ ਡਬਲ ਫਿਰਦਾ ਆਹ ਡੂਢ ਕਿੱਲੋ ਦਾ ਉੱਥੇ ਖੜਾ, ਉਹ ਖੜਾ ਜਿਹੜਾ ਚਿਤਲਾ ਜਿਹਾ ਭੈਣ ਦਾ ਯਾਰ।
ਮੁਰਗੀਆਂ ਬਾਈ ਬਾਈ ਮਹੀਨੇ ਨੂੰ ਆਂਡੇ ਦੇਣ ਲੱਗ ਜਾਣਗੇ ਇਹ।
ਆਹ ਫਿਰਦਾ। ਉਹ ਦੇਖੋ, ਉਹ ਖੜਾ ਤਾਂ ਭੈਣ।
ਦੇਖ ਸਕਦੇ ਹੋ ਤੁਸੀਂ।
ਫੜ ਲਾ ਉਧਰੋਂ ਕੋਈ ਦੇਖ ਕੇ।
ਆਹ ਫਿਰਦਾ ਸਾਰਿਆਂ ਨੂੰ ਭਾਰੀ ਹੈ।
ਲਓ ਬਈ ਕਰੋ Nott.
ਉਹ ਫੜ ਕਿਸੇ ਨਾ ਕਿਸੇ ਲੋਟ ਆਹ ਹੁੰਦਾ।
ਫੜ ਫੜ ਫੜ।
ਦੇਸੀ ਮੁਰਗੀਆਂ ਦੇਖ ਸਕਦੇ ਹੋ ਬਾਈ, ਜਿੰਨੇ ਮਰਜ਼ੀ ਲਿਜਾ ਸਕਦੇ ਹੋ ਬਾਈ। ਪਿੰਡ ਸਪਾਲ ਕਲਾਂ ਤੇ ਬਾਈ ਤੋਂ ਆਪਾਂ ਐਡਰੈਸ ਜ਼ਰੂਰ ਪੁੱਛਾਂਗੇ ਵੀ ਕਿਹੜੀ ਲੋਕੇਸ਼ਨ ਆ, ਕਿੰਨੇ ਕਿਲੋਮੀਟਰ ਕਿਹੜੇ ਪਿੰਡ ਤੋਂ ਪੈਂਦਾ ਵਾ। ਚਾਚਾ, ਕਿੰਨਾ ਕੁ ਵਜਨ ਹੋਊ ਹੁਣ ਇਹਦੇ ਚ?
ਇਹ ਤਾਂ ਹੈਗਾ ਯਾਰ ਕਿਲੋ ਦਾ ਹੋ ਜੂ।
ਅੱਛਾ, ਠੀਕ ਆ ਬਾਈ।
ਹਾਂ।
ਇਹ ਗੱਲ ਕਰੀਏ ਆਪਾਂ ਨੂੰ ਪਾਉਣੀ ਕਿਵੇਂ?
ਇਹਨੂੰ ਫੀਡ ਪਾਉਣੇ ਆ ਬਾਈ।
ਠੀਕ ਆ।
ਹਾਂ
ਇਹ ਬਾਈ ਤੁਸੀਂ ਘਰ ਦੀ ਬਰੀਡ ਆਪਣੀ ਤੁਹਾਡੀ ਇਹ?
ਹਾਂ ਬਾਈ, ਛੋਟੇ ਤੋਂ ਲੈ ਕੇ ਆਪਾਂ ਪਾਲਿਆ ਬੱਚਾ। ਘਰ ਦਾ ਆਪਦੀ ਬਰੀਡ ਤਿਆਰ ਕਰ।
ਠੀਕ ਆ। ਇਹਨਾਂ ਤੋਂ ਬਿਨਾਂ ਆਪਣੇ ਕੋਲੇ ਹੋਰ ਵੀ ਮਿਲ ਜਾਂਦੇ ਮੁਰਗੇ ਮੁਰਗੀਆਂ?
ਹਾਂ ਬਾਈ, ਛੋਟੇ ਵੀ ਇਦੂ ਸਾਈਜ਼, ਵੱਡੇ ਤੋਂ ਵੱਡਾ ਸਾਈਜ਼ ਵੀ ਮੁਰਗੇ,
ਠੀਕ ਆ।
ਆ ਮੈਂ
ਇਹ ਵੱਡਾ ਸਾਈਜ਼ ਆ ਹਨਾ ਬਾਈ?
ਆਂਡਾ ਧਰਦੀ ਮੁਰਗੀ ਵੀ ਉਧਰ ਹੈਗੀ ਆ ਜੀ ਦੂਸਰੇ ਸ਼ੈੱਡਾਂ 'ਚ।
ਠੀਕ ਆ। ਇਹ ਕਿੰਨੇ ਦੀ ਮਿਲ ਜੂ ਬਈ ਮੁਰਗੀ ਆਹ?
ਇਹ ਦੜੇ ਜੀ ਆਊ ਨਾ।
ਇਹ ਬਾਈ ਦੜੇ 'ਚ ਹੀ ਦੇ ਦਿਆਂਗੇ, ਕੋਈ ਗੱਲ ਨਹੀਂ। ਜੇ ਕਿਸੇ ਨੇ ਇਕੱਠਾ ਮਾਲ ਲੈਣਾ ਹੈ, ਫਿਰ ਆਪਾਂ ਉਹੀ ਰੇਟ ਲਾ ਦਿਆਂਗੇ, ਦੋ ਸੌ ਤੀਹ ਪੱਚੀ ਤੀਹ ਪੱਚੀ ਨੂੰ ਵੇਚੀ ਜਾਂਦੇ ਆ।
ਹਾਂ ਬਾਈ,
ਜੇ ਕੋਈ ਚਾਚੇ ਦਾ ਨਾਮ ਲੈ ਕੇ ਆਊਗਾ ਤਾਂ ਉਹਦਾ ਮਾਣ ਤਾਨ ਹੋ ਹੋ ਜੂ।
ਠੀਕ ਆ, ਠੀਕ ਆ। ਬਾਕੀ ਗੱਲ ਬਾਈ, ਜੇ ਕੋਈ ਕਿਸੇ ਨੇ ਮੰਨ ਕੇ ਚੱਲ ਕਿਤੇ ਮੰਗਾਉਣੇ ਹੋਣ ਜਾਨਵਰ, ਖਾ- ਖਾਸੇ ਜਾਨਵਰ ਮੰਗਾਉਣੇ ਹੋਣ, ਉਹ ਫਿਰ ਭੇਜ ਦਿੰਦੇ ਤੁਸੀਂ?
ਹਾਂ ਬਾਈ, ਇਹ ਹਜ਼ਾਰ ਜਾਨਵਰ ਮੰਗਾਊਗਾ ਤਾਂ ਉਹਨੂੰ ਸੇਲ ਕਰ ਦਿਆਂ, ਭੇਜ ਦਿਆਂਗੇ ਉਹਦਾ ਮਾਣ ਤਾਨ ਕਰ ਦਿਆਂਗੇ ਜੀ।
ਹਾਂ, ਉਹਦੇ ਵਿੱਚੋਂ ਵੀ ਛੋਟ ਕਰ ਦੋਗੇ ਜਾਣੀ ਕਿ? ਠੀਕ ਹੈ। ਜੇ ਗੱਲ ਕਰੀਏ ਬਈ ਆਪਾਂ ਇੱਥੋਂ ਦੀ ਲੋਕੇਸ਼ਨ ਦੀ, ਇਹ ਪਿੰਡ ਕਿਹੜੇ ਕਿਹੜੇ ਲਵੇ ਪੈ ਜਾਂਦੇ ਨੇ ਇਹਦੇ?
ਇਹ ਪਿੰਡ ਬਾਈ ਸਪਾਲ ਕਲਾਂ।
ਠੀਕ ਹੈ ਜੀ।
ਇੱਧਰ ਚੜ੍ਹਦੇ ਵਾਲੀ ਸ਼ਹਿਰ ਮੰਡੇਰ ਆ ਗਏ ਜੀ, ਕਾਲੇ ਕੇ ਆ ਗਏ, ਇੱਧਰ ਬਦਰਾ ਆ ਗਿਆ ਜੀ, ਇੱਧਰ ਦੁੰਨੇ ਦਾ ਕੋਟ ਆ ਗਿਆ ਵੱਡੀ ਰੋਡ ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਮੰਨ ਕੇ ਚੱਲ ਬਰਨਾਲੇ ਤੋਂ ਲਾਈਏ ਆਪਾਂ ਹਿਸਾਬ ਵੀ ਉੱਥੋਂ ਕਿੰਨਾ, ਬਰਨਾਲੇ ਤੋਂ ਕਿੰਨਾ ਕਿਲੋਮੀਟਰ ਪੈ ਜਾਂਦਾ?
ਬਰਨਾਲੇ ਤੋਂ ਇਹ ਸੋਲਾਂ ਸਤਾਰਾਂ ਕਿਲੋਮੀਟਰ ਹੋਊ ਜੀ।
ਬਰਨਾਲੇ ਤੋਂ ਸਤਾਰਾਂ ਕਿਲੋਮੀਟਰ। ਜੇ ਆਪਾਂ ਇਧਰੋਂ ਭੀਖੀ ਦੀ ਗੱਲ ਕਰੀਏ, ਭੀਖੀ ਤੋਂ ਕਿੰਨਾ ਕਿਲੋਮੀਟਰ ਪੈ ਜਾਂਦਾ?
ਭੀਖੀ ਤੋਂ ਵੀ ਪੰਦਰਾਂ ਕਹੂਗਾ ਜੀ, ਭੀਖੀ ਤੋਂ ਪੰਦਰਾਂ ਕਹੂਗਾ।
ਠੀਕ ਆ। ਇੱਧਰ ਸੰਗਰੂਰ ਵਾਲੀ ਸਾਈਡ ਕੰਨੀਓ?
ਸੰਗਰੂਰੋਂ ਵਾਲੀ ਤੋਂ ਤਾਂ ਬਾਈ ਪੈ ਜਾਊਗਾ ਤੀਹ ਤੂਹ ਦੇ ਆਸ-ਪਾਸ।
ਤੀਹ ਕਿਲੋਮੀਟਰ। ਠੀਕ ਹੈ ਬਈ, ਜਾਣੀ ਵੀ ਵਿਚਾਲੇ ਜੇ ਇਹ ਪਿੰਡ ਪੈ ਜਾਂਦਾ ਸਾਰੇ ਸ਼ਹਿਰਾਂ ਦੇ, ਜਿੰਨੇ ਜਿੰਨੇ ਵੱਡੇ ਸ਼ਹਿਰ ਲਾ, ਜਿਵੇਂ ਭੀਖੀ ਲੱਗਦਾ ਗਾ, ਇੱਧਰੋਂ ਬਰਨਾਲਾ ਲੱਗਦਾ, ਇੱਧਰੋਂ ਸੰਗਰੂਰ, ਇਹ ਵਿਚਾਲੇ ਪਿੰਡ ਆ ਜਾਂਦਾ।
ਪਾਲ ਜੀ।
ਪਿੰਡ ਹੈਗਾ ਸਪਾਲ ਕਲਾਂ ਨਾ ਬਈ?
ਸਪਾਲ
ਆਪਣਾ ਨਾ ਨਿੱਕ ਨੇਮ ਕੀ ਹੈ, ਜਿਵੇਂ ਫਾਦਰ ਨੇਮ, ਜੇ ਕਿਸੇ ਨੇ ਪੁੱਛ ਕੇ ਆਉਣਾ ਹੋਵੇ?
ਹਰਬੰਸ। ਇਹਨਾਂ ਦਾ ਇਹ ਪੁੱਛੋ ਜੀ ਆਪਾਂ, ਜਿਹਦਾ ਫਾਰਮ ਆਪਣੇ ਕੋਲੇ ਵੀਰ ਜੀ ਰੈਂਟ ਤੇ ਆ ਇਹ।
ਠੀਕ ਹੈ ਜੀ।
ਹਾਂ, ਇਹ ਬਹਾਦਰ ਬਹਾਦਰ ਰਾਜੇ ਕਾ ਫਾਰਮ ਵੱਜਦਾ ਜੀ ਇਹ।
ਨਹੀਂ ਤੁਸੀਂ, ਹਾਂ ਠੀਕ ਆ। ਪਿੰਡ ਤੋਂ ਬਾਹਰ ਬਾਹਰ ਆ ਜਾਂਦਾ ਆਪਣਾ?
ਇਹ ਪਿੰਡ ਤੋਂ ਬਾਹਰ ਬਾਹਰ ਹੈ ਜੀ।
ਠੀਕ ਹੈ ਜੀ।
ਇੱਥੇ ਐਸ ਐਚ ਓ ਹਰਬੰਸ ਸਿੰਘ ਦੀ ਕੋਠੀ ਹੈ ਜੀ, ਨਾਲ ਵਿੱਚ ਰਿਹਾਇਸ਼ ਹੈਗੀ।
ਠੀਕ ਹੈ ਜੀ।
ਇਹਨਾਂ ਦਾ ਫਾਰਮ ਫੁਰਮ ਹੈ ਘੋੜਿਆਂ ਦਾ ਸਾਹਿਬ ਦੇ ਜੀ।
ਠੀਕ ਹੈ ਜੀ।
ਤੇ ਬਾਕੀ ਇਹ ਲੋਕੇਸ਼ਨ ਹੈਗੀ ਹੈ ਜੀ, ਇਹਨਾਂ ਦਾ ਨਾਮ ਪੁੱਛ ਕੇ ਬਾਈ ਦਾ।
ਠੀਕ ਠੀਕ ਹੈ ਜੀ।
ਹਾਂ
ਧਨੌਲੇ ਤੋਂ ਦਸ ਕਿਲੋਮੀਟਰ ਜੀ। ਠੀਕ ਆ।
ਹਾਂ, ਧਨੌਲੇ ਤੋਂ ਦਸ ਕਿਲੋਮੀਟਰ।
ਮੰਨ ਕੇ ਚੱਲੋ ਜੇ ਉੱਥੋਂ ਕੋਈ ਪੰਜਾਹ ਮੁਰਗੀਆਂ ਇਕੱਠੀਆਂ ਲੈ ਜਾਂਦਾ, ਉਹਦੇ ਵਿੱਚੋਂ ਵੀ ਡਿਸਕਾਊਂਟ ਕਰੋਗੇ ਕੁਛ?
ਉਹਦਾ ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ। ਲਓ ਬਾਈ,
ਜੇ ਹੁਣ ਇੱਕ ਰੇ ਉਹਦੇ ਵਿੱਚ ਮਾਨਦਾਨ ਕੀ ਹੋਊਗਾ?
ਹਾਂ ਹਾਂ, ਇੱਕ ਤਾਂ ਹੁੰਦਾ ਨਹੀਂ, ਜਿਵੇਂ ਕੋਈ ਇਕੱਠੀਆਂ ਲੈ ਜਾਂਦਾ ਉਹਦੇ ਚ ਮਾਨਤਾਨ।
ਜੇ ਕੋਈ ਸੌ ਮੁਰਗੀ ਲਿਆਂਦਾ ਪੀਸ, ਸੌ ਪੀਸ ਲਿਆਂਦਾ ਹੈ, ਦੋ ਸੌ ਲਿਆਂਦਾ, ਉਹਦੇ ਵਿੱਚ ਹੋ ਜਾਊਗਾ।
ਹਾਂ, ਠੀਕ ਆ। ਬਾਕੀ ਬਾਈ ਚਾਚੇ ਸਦੀਕ ਦਾ ਬਾਈ ਨੇ ਕਹਿ ਦਿੱਤਾ ਵੀ ਜੇ ਕੋਈ ਚਾਚੇ ਸਦੀਕ ਦਾ ਨਾਂ ਲੈ ਕੇ ਵੀਡੀਓ ਦੇਖ ਕੇ ਕੋਈ ਆਉਂਦਾਗਾ, ਦੋ ਸੌ ਰੁਪਏ ਦਾ ਨਗ ਲਾ ਦਾਂਗੇ।
ਦੋ ਸੌ ਲਾ ਦਿਆਂਗੇ ਜੀ ਉਹਨਾਂ ਨੂੰ।
ਬਾਕੀ ਤੁਹਾਨੂੰ ਮੈਂ ਬਾਈ ਮੁਰਗੀਆਂ ਦਿਖਾਈ ਦਿੱਤੀਆਂ ਨੇ। ਜੇ ਕੋਈ ਵੀਰ ਹੈਗਾ ਚਾਹਵਾਨ ਲੈਣ ਦਾ ਤਾਂ ਆਪਾਂ ਬਾਈ ਦਾ ਨੰਬਰ ਜ਼ਰੂਰ ਛੱਡਾਂਗੇ। ਪਿੰਡ ਬਾਈਆਂ ਦਾ ਸਪਾਲ ਕਲਾਂ, ਜ਼ਿਲ੍ਹਾ ਬਰਨਾਲਾ। ਜੇ ਕੋਈ ਮੇਰਾ ਵੀਰ ਹੈਗਾ ਚਾਹਵਾਨ ਲੈਣ ਦਾ ਬਾਈ ਤਾਂ ਜ਼ਰੂਰ ਬਾਈ ਨਾਲ ਸੰਪਰਕ ਕਰੋ। ਆਪਾਂ ਨੰਬਰ ਪੁੱਛਦੇ, ਨੰਬਰ ਬੋਲ ਦਿਓ ਬਾਈ ਜੀ ਆਪਣਾ।
ਨੰਬਰ ਬਾਈ ਅਠਾਨਵੇਂ ਸੱਤ ਸੌ ਪਝੱਤਰ ਉਨਤਾਲੀ ਤੀਹ ਨਾ ਤਿੰਨ ਸੌ ਇਕਾਨਵੇਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਨੰਬਰ ਹੋਰ ਬੋਲ ਦਿਓ ਕੋਈ।
ਇੱਕ ਹੈਗਾ ਜੀ ਚੁਰਾਨਵੇਂ ਇੱਕ ਸੌ ਸੱਤਰ ਜ਼ੀਰੋ ਇਕੱਤੀ ਪੰਦਰਾਂ ਜੀ।
ਠੀਕ ਹੈ ਜੀ। ਠੀਕ ਆ ਜੀ। ਲਓ ਬਾਈ, ਬਾਈ ਨਾਲ ਸੰਪਰਕ ਜ਼ਰੂਰ ਕਰੋ। ਬਾਈ ਦਾ ਕੰਮ ਬਹੁਤ ਘੈਂਟ ਆ ਬਾਈ। ਬਾਈ ਦੀ ਜਿਵੇਂ ਕਹਿੰਦੇ ਨੇ ਮਿਹਨਤ ਨੂੰ ਰੰਗ ਲੱਗੇ ਹੋਏ ਨੇ। ਜੇ ਕੋਈ ਵੀਰ ਹੈਗਾ ਚਾਹਵਾਨ ਲੈਣ ਦਾ ਤਾਂ ਜ਼ਰੂਰ ਆ ਕੇ ਇੱਥੇ ਬਾਈ ਨਾਲ ਸੰਪਰਕ ਕਰ ਮੁਰਗੀਆਂ ਲਿਜਾ ਸਕਦੇ ਹੋ। ਕਿੰਨੇ ਟਾਈਮ 'ਚ ਦੱਸਿਆ ਵੀ ਆਂਡੇ ਦੇਣ ਲੱਗ ਜਾਣਗੀਆਂ?
ਇੱਕ ਮਹੀਨੇ ਦੇ ਵਿੱਚ ਬਾਈ ਆਂਡੇ ਦੇਣੇ, ਮਹੀਨੇ ਦੇ ਵਿੱਚ ਵਿੱਚ ਆਂਡੇ ਦੇ।
ਇੱਕ ਮਹੀਨੇ ਦੇ ਅੰਦਰ ਅੰਦਰ ਬਾਈ ਕਹਿੰਦਾ ਬਾਈ ਪੂਰੇ ਆਂਡੇ ਦੇਣ ਲੱਗ ਜਾਣਗੀਆਂ, ਯਾਨੀ ਵੀ ਜਦੋਂ ਸਿਆਲ ਆਊਗਾ ਬਾਈ ਉਦੋਂ ਨੂੰ ਆਂਡੇ ਹੋ
ਜਾਂ ਜਦੋਂ ਆਪਾਂ ਲੋੜ ਆਂਡੇ ਖਾਣ ਦੀ ਤੇ ਨੇ ਇਹ
ਉਦੋਂ ਨੂੰ ਮੁਰਗੀ ਆਂਡੇ ਤੇ ਤਿਆਰ ਆ ਬਾਈ, ਇਹ ਪਹਿਲਾਂ ਹੀ
ਸਕਦੇ ਨੇ ਤੁਹਾਡੇ ਕੋਲੇ।
ਜਾਂ ਜਦੋਂ
ਠੀਕ ਆ ਬਾਈ, ਓਕੇ, ਠੀਕ।
ਪਹਿਲਾਂ ਹੀ ਤਿਆਰ ਆ ਉਦੋਂ।
ਜਦੋਂ ਆਪਣੇ ਅੰਡੇ ਖਾਣੇ ਨੇ ਉਹ ਮੁਰਗਾ ਅੰਡੇ ਧਰਨ ਲੱਗ ਜਾਂਦੇ ਸਾਰੀਆਂ।
ਹਾਂ, ਠੀਕ ਆ। ਲਓ ਬਾਈ, ਜ਼ਰੂਰ ਬਾਈ ਨਾਲ ਸੰਪਰਕ ਕਰਿਓ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਬਾਈ ਨੇ ਵੀ ਕੋਈ ਚੱਕਰ ਵਾਲੀ ਗੱਲ, ਮਾੜਾ ਮੋਟਾ ਜੇ ਕੋਈ ਉੱਨੀ ਇੱਕੀ ਤਾਂ ਹੋਇਆ ਉਹ ਵੀ ਆਪਾਂ ਕਰ ਦਾਂਗੇ।
ਉਹਦਾ ਹੋ ਜੂ ਕੋਈ ਨਹੀਂ।
ਠੀਕ ਆ ਬਾਈ, ਓਕੇ, ਧੰਨਵਾਦ।
ਹਾਂ, ਭੈਣ ਦਾ ਹੁਣ ਇਹਦਾ ਕਿੱਲੋ ਤੋਂ ਵੀ ਬਾਹਰ ਆ ਮੁਰਗਾ।
ਹੂੰ ਹੂੰ
ਲਓ ਬਾਈ, ਦੇਖ ਸਕਦੇ ਹੋ ਤੁਸੀਂ ਮੁਰਗੇ ਮਹੀਨੇ ਦੇ ਅੰਦਰ ਅੰਦਰ ਬਾਈ ਇਹ ਬਾਈ ਕਹਿੰਦਾ ਆ ਜਾਣਗੇ।
ਕਹਿੰਦਾ ਆਂਡੇ ਵਾਲੇ ਆਉਂਦੀਆਂ ਲੈ
ਤੁਸੀਂ ਚੈੱਕ ਕਰ
ਇਹ
ਲਓ ਪੰਜਾਹ ਪੰਜਾਹ।
ਸਕਦੇ ਹੋ ਸਾਈਜ਼ ਮੁਰਗਿਆਂ ਦਾ।
ਆ ਹੁਣ ਮੇਰੇ ਚਾਲ ਚੜਨ ਆ ਗਈ। ਦੋ ਮਿੰਟ ਮਹੀਨੇ ਤੋਂ ਬਾਅਦ ਤਿਆਰ ਹੋਣੀ ਆ ਇਹ।
ਹੂੰ ਹੂੰ ਮਹੀਨੇ 'ਚ ਤਿਆਰ ਹੋ ਜਾਣਗੀਆਂ, ਮਹੀਨੇ ਤੇ ਇਹ
ਹੂੰ। ਜੇ ਮੈਂ ਕਹਿੰਦਾ ਬਾਹਰ ਨਿਕਲ ਜਾਣ, ਜਿਵੇਂ ਹੁਣ ਦਸ ਲੈ ਲਿਆ ਕਿਸੇ ਨੇ,
ਇਹ ਛਿਆਹਠ ਦਿਨ ਦੀਆਂ ਹੋ ਗਈਆਂ ਜੀ। ਇਹ ਬਾਈ ਤਰੀਕ ਨੂੰ ਦੋ ਮਹੀਨੇ ਦੀਆਂ ਹੋ ਗਈਆਂ ਸੀ।
ਜਿਵੇਂ ਹੁਣ ਇਹਨੂੰ ਹਰਾ ਹਰਾ ਪੈਣ ਲੱਗ ਜੇ, ਇਹ ਨਹੀਂ ਤਿਆਰ ਹੁੰਦੀਆਂ ਇਹ।
ਹੂੰ ਹੁਣ ਬਾਹਰ ਛੇਤੀ ਉਹ ਹੋ ਗਈ।
ਅੱਛਾ, ਹੁਣ ਵੱਜੀਆਂ ਵਿਚਾਰੀਆਂ ਜ਼ਿਆਦਾ ਨੇ।
ਹੂੰ ਉਹਦੇ 'ਚ ਰਲ ਗਏ ਭੈਣੇ, ਪਰ ਇਹ ਡੋਡੀ ਕਰੇ।
ਲਓ ਬਾਈ, ਇਹ ਬਲੈਲਰ ਆ ਗਏ ਬਾਈ?
ਨਹੀਂ ਬਾਈ, ਦੇਸੀ ਹੈ ਇਹ ਵੀ, ਵਿੱਚ ਬਲੈਲਰ ਇਹਨਾਂ ਦੇ ਹੈਗੇ ਆ ਕੋਈ ਨਾ ਕੋਈ।
ਇਹ ਦੇਸੀ ਨੇ। ਠੀਕ, ਹਾਂ, ਵਿੱਚ ਬਲੈਲਰ ਹੈਗੇ ਨੇ ਮੈਂ ਹਾਂ।
ਹਾਂ, ਸਾਰੇ ਨਹੀਂ ਹੈਗੇ, ਸਾਰੇ ਦੇਸੀ ਆ ਵਿੱਚ।
ਲਓ ਬਾਈ, ਆ ਵੀ ਦੇਸੀ ਦੇ ਵਿੱਚ ਬਲੈਲਰ ਹੈਗੇ ਨੇ ਬਾਈ, ਤੇ ਭਾਗਾ ਦੇਖ ਸਕਦੇ ਹੋ ਤੁਸੀਂ।
ਇਹਨਾਂ ਇਹਨਾਂ ਕਿੰਨੇ ਦਾ ਬਾਈ?
ਇਹ ਡੇਢ ਮਹੀਨੇ ਦਾ ਜਾਨਵਰ ਹੋ ਗਿਆ
ਗਰਮੀ ਕਰਕੇ ਰੱਖੇ
ਬਾਈ, ਇਹ ਕਿੰਨੇ ਕਿੰਨੇ ਟਾਈਮ ਦੇ ਹੋਣਗੇ?
ਬਾਈ, ਇਹ ਡੇਢ ਮਹੀਨੇ ਦਾ ਜਾਨਵਰ ਹੋ ਗਿਆ, ਪੰਤਾਲੀ ਦਿਨ ਦਾ ਹੋ ਗਿਆ ਜੀ ਇਹ।
ਠੀਕ ਹੈ, ਇਹ ਕਿੰਨੇ ਟਾਈਮ ਦਾ ਆਂਡਾ ਦੇਣ ਲੱਗੂਗਾ?
ਬਾਈ ਉਹੀ ਆਂਡੇ ਦਾ ਤਿੰਨ ਮਹੀਨਿਆਂ ਦੀ ਡੇਢ ਇੱਕ ਮੁਰਗੀ ਦੀ
ਇਹ ਨਿਆਣੇ ਥੋੜ੍ਹੇ ਜਿਹੇ।
ਠੀਕ ਆ,
ਤਿੰਨ ਮਹੀਨਿਆਂ ਦਾ ਹੀ ਹੁੰਦਾ, ਨੱਬੇ ਦਿਨ ਦਾ ਪ੍ਰੋਸੈਸ ਹੁੰਦਾ ਜੀ ਇਹ।
ਠੀਕ ਹੈ ਜੀ। ਲਓ ਬਾਈ, ਦੇਖ ਸਕਦੇ ਹੋ ਤੁਸੀਂ ਵਿੱਚ ਹੀ ਇਹਦੇ ਵਿੱਚ ਬਲੈਲਰ ਵੀ ਹੈਗੇ ਨੇ, ਦੇਸੀ ਵੀ ਹੈਗੇ ਨੇਗੇ। ਜੇ ਕੋਈ ਵੀਰ ਹੈਗਾ ਗਾ ਚਾਹਵਾਨ ਲੈਣ ਦਾ ਤੇ ਇਹਦਾ ਵੀ ਆਪਾਂ ਬਾਈ ਤੋਂ ਰੇਟ ਪੁੱਛਾਂਗੇ। ਬਾਈ, ਇਹਦਾ ਕੀ ਰੇਟ ਹੈਗਾ?
ਬਾਈ ਇਹਦਾ ਅੱਸੀ ਰੁਪਏ ਰੇਟ ਹੈ
ਠੀਕ ਆ ਜੀ, ਪਰ ਨਗ।
ਪਰ ਨਗ।
ਠੀਕ ਆ ਬਾਈ, ਦੇਖ ਸਕਦੇ ਹੋ, ਸਾਈਜ਼ ਚੈੱਕ ਕਰ ਸਕਦੇ ਹੋ।
ਤੇ ਜੇ ਕੋਈ ਇਕੱਠੇ ਲੈ ਜਾਂਦਾ ਇਹ ਚੋਂ ਵੀ ਮਾਨਤਾਨ ਕਰ ਦਿਆਂਗੇ ਆਪਾਂ।
ਠੀਕ ਆ। ਨਹੀਂ, ਜਿਹੜੀ ਚਿੱਟਾ ਬਿੱਲ ਬਲੈਲਰ ਆ, ਇਹਦਾ ਕੀ ਰੇਟ ਆ ਇਕੱਲੇ ਦਾ?
ਇਹ ਬਾਈ ਘੱਟ ਲਾ ਦਿਆਂਗੇ ਦਸ ਰੁਪਏ, ਆਪਾਂ ਇਹ ਸੱਤਰ ਦੇ ਦਿਆਂਗੇ।
ਇਹ ਸੱਤਰ ਰੁਪਏ ਲਾ ਦੇਣਾ ਹੈ ਬਾਈ।
ਹਾਂਜੀ
ਜਿਹੜਾ ਜਾਣੀ ਵੀ ਦੇਸੀ ਆ ਉਹ ਲਾ ਦਾਂਗੇ ਅੱਸੀ ਰੁਪਏ।
ਹਾਂ, ਮਾਨਤਾਨ ਹੋ ਜੂ, ਉਹ ਚੋਂ ਵੀ ਕਰ ਦਿਆਂਗੇ, ਇਹ ਚੋਂ ਵੀ ਕਰ ਦਿਆਂਗੇ ਕੋਈ ਇਕੱਠੇ ਲੈ
ਠੀਕ ਆ। ਇਹ ਜੇ ਕੋਈ ਪੰਜਾਹ ਚੂਚੇ ਇਕੱਠੇ ਲੈ ਜਾ, ਮੁਰਗੇ ਇਕੱਠੇ ਲੈ ਜਾਂਦਾ ਗਾ ਇਹਨਾਂ ਚੋਂ ਮੁਰਗੀਆਂ ਆਹ ਜਾਣੀ ਜਿੰਨੇ ਫਿਰਦੇ ਨੇ, ਇਹ ਚੋਂ ਕਿੰਨਾ ਕੁ ਮਾਨਤਾਨ ਹੋ ਜਾਊਗਾ?
ਕਰ ਦਿਆਂਗੇ ਬਾਈ ਪੰਜ ਚਾਰ ਰੁਪਏ ਦਾ। ਬਾਕੀ ਜੇ ਕੋਈ ਹਜ਼ਾਰ ਇਕੱਠਾ ਲੈਂਦਾ ਤਾਂ ਉਹਦਾ ਹੋਰ ਵੀ ਕਰ ਦਿਆਂਗੇ ਮਾਨਤਾਨ।
ਲਓ ਬਾਈ, ਬਾਈ ਕਹਿੰਦਾ ਜੇ ਕੋਈ ਹਜ਼ਾਰ ਲਿਜਾਂਦਾ ਤਾਂ ਉਹਦੇ ਵਿੱਚੋਂ ਹੋਰ ਵੀ ਡਿਸਕਾਊਂਟ ਕਰ ਦਾਂਗੇ। ਬਾਈਆਂ ਦਾ ਨੰਬਰ ਤੁਹਾਡਾ ਪਾਇਆ ਹੀ ਹੋਇਆ ਬਾਈ। ਆਪਾਂ ਹੋਰ ਦਿਖਾਉਣੇ ਬਾਈਆਂ ਦੀਆਂ ਮੁਰਗੀਆਂ। ਇਹ ਸੀਗੇ ਕਿੰਨੇ ਕਿੰਨੇ ਟਾਈਮ ਦੇ ਬੱਚੇ ਨੇ ਬਾਈ ਇਹ?
ਇਹ ਪੰਤਾਲੀ ਦਿਨ ਦੇ ਆ ਬਾਈ, ਪੰਤਾਲੀ ਛਿਆਲੀ ਦਿਨ ਦੇ ਹੋ ਗਏ ਅੱਜ ਇਹ।
ਪੰਤਾਲੀ ਛਿਆਲੀ ਦਿਨ ਦੇ ਇਹ ਬੱਚੇ ਨੇਗੇ। ਬਾਕੀ ਆਪਾਂ ਹੋਰ ਦਿਖਾਉਣੇ ਆ, ਬਾਈ ਕੋਲੇ ਫਾਰਮ ਬਹੁਤ ਵੱਡਾ ਬਾਈ, ਵੱਡੀਆਂ ਮੁਰਗੀਆਂ ਵੀ ਨੇ, ਛੋਟੀਆਂ ਵੀ ਨੇ। ਕਰਦੇ ਆ ਬਾਈ ਨਾਲ ਗੱਲਬਾਤ। ਲਓ ਬਾਈ, ਆਪਾਂ ਹੁਣ ਦਿਖਾਵਾਂਗੇ ਦੇਸੀ।
ਦੇਸੀ ਬੱਚੇ ਆਹ ਨੇ ਬਾਈ, ਦੇਸੀ ਦੇਖ ਸਕਦੇ ਹੋ ਤੁਸੀਂ, ਪੂਰੇ ਪਿਓਰ ਦੇਸੀ ਆ ਬਾਈ ਇਹ।
ਪਿਓਰ ਦੇਸੀ ਆ ਜੀ ਇਹ।
ਲਓ ਬਾਈ, ਇਹ ਕਿੰਨੇ ਕਿੰਨੇ ਟਾਈਮ ਦਾ ਹੋਊ ਬਾਈ ਬੱਚਾ ਹੋਣਾ?
ਇਹ ਬਾਈ ਮਹੀਨੇ ਤੋਂ ਇੱਕ ਦਿਨ ਦੋ ਦਿਨ ਘੱਟ ਹੈ ਅੱਜ, ਅਠਾਈ ਦਿਨ ਦਾ ਹੋ ਗਿਆ ਜੀ।
ਠੀਕ ਆ, ਲਓ ਬਾਈ ਕਰੋ ਮੇਰਾ Nott, ਦੇਖ ਸਕਦੇ ਹੋ ਜੇ ਕੋਈ ਵੀਰ ਹੈਗਾ ਗਾ ਚਾਹਵਾਨ ਬੱਚੇ ਲੈਣ ਦਾ ਤਾਂ ਆਪਾਂ ਤੁਹਾਨੂੰ ਸਾਰੇ ਬੱਚੇ ਦਿਖਾ ਰਹੇ ਹਾਂ ਬਾਈ।
ਇਹਨਾਂ ਕੀ ਮਿਲਦਾ?
ਇਹ ਸੱਠ ਰੁਪਈਆਂ ਦਾ ਦੇ ਦਿਆਂਗੇ, ਪੱਚੀ ਪੱਚੀ ਰੁਪਈਆਂ ਤਾਂ ਇੱਕ ਦਿਨ ਦਾ ਹੀ ਦਿੰਦੇ ਆਂਡੇ ਚੋਂ ਨਿਕਲਿਆ ਬਾਈ।
ਦੇਖ ਸਕਦੇ ਹੋ ਤੁਸੀਂ।
ਹੂੰ।
ਆ ਗਏ
ਰਾਜੀ ਦੇ ਕੱਟੇ ਲਈ
ਚਾਰ ਲਿਆ।
ਜੇ ਗੱਲ ਕਰੀਏ ਬਾਈ ਇਹਦੀ ਰੇਟ ਦੀ,
ਆ ਗਏ ਆ ਗਏ।
ਰੇਟ ਬਾਈ, ਰੇਟ ਬਾਈ ਇਹਦਾ ਸੱਠ ਰੁਪਏ ਲਾ ਦਾਂਗੇ ਬਾਈ ਆਪਾਂ।
ਹੈ ਬਾਈ ਇੱਕ ਚੂਚਾ।
ਹਾਂਜੀ
ਲਓ ਬਾਈ ਸੱਠ ਰੁਪਏ ਰੇਟ ਲੱਗ ਜੂਗਾ। ਜੇ ਕੋਈ ਵੀਰ ਹੈਗਾ ਚਾਹਵਾਨ ਲੈਣ ਦਾ ਤਾਂ ਇਹ ਵੀ ਲਿਜਾ ਸਕਦਾ। ਇਹ ਬਾਈ ਕਿੰਨਾ ਡਿਸਕਾਊਂਟ ਕਰ ਦੇਗਾ ਜੇ ਪੰਜਾਹ ਚੂਚੇ ਲੈਂਦਾਗਾ?
ਬਾਈ। ਬਾਈ ਇਹ ਜੇ ਕੋਈ ਇਕੱਠੇ ਲੈਂਦਾ ਹੈਗਾ, ਜੇ ਤਾਂ ਕੋਈ ਪੰਜਾਹ ਚੂਚੇ ਲੈਂਦਾ ਤਾਂ ਇੱਕ ਦੋ ਚੂ- ਜਾਨਵਰ ਵੱਧ ਦੇ ਦਾਂਗੇ ਪੰਜ ਚਾਰ ਆਪਾਂ, ਤੇ ਜੇ ਕੋਈ ਹਜ਼ਾਰ ਲੈਂਦਾ ਹੈ, ਤਾਂ ਉਹਨੂੰ ਆਪਾਂ ਪੰਜ ਚਾਰ ਰੁਪਏ ਘੱਟ ਵੀ ਦੇ ਦਿਆਂਗੇ।
ਹਾਂ ਬਾਈ ਠੀਕ ਆ, ਠੀਕ ਆ ਜੀ, ਠੀਕ ਆ। ਲਓ ਬਾਈ ਕਰ ਲਓ ਕਿਹੜਾ Nott. ਇਹ ਸੀਗੇ, ਇਹ ਕਿੰਨੇ ਕਿੰਨੇ ਟਾਈਮ ਦੱਸਿਆ ਬਾਈ?
ਇਹ ਬਾਈ ਮਹੀਨੇ ਤੋਂ ਦੋ ਦਿਨ ਘੱਟ ਆ, ਮਹੀਨੇ ਦੀ ਮੰਨ।
ਇਹ ਮਹੀਨੇ ਤੋਂ ਮਹੀਨੇ ਦੀ ਆ, ਚੱਲ ਮਹੀਨੇ ਦੀ ਲਾ ਲਾ, ਮਹੀਨੇ ਦੇ ਹੈਗੇ ਨੇ ਬਾਈ।
ਹਾਂ, ਅਠਾਈ ਦਿਨ ਦੇ ਹੋ ਗਏ ਅੱਜ ਇਹ।
ਬਾਈ ਨੇ ਤੁਹਾਨੂੰ ਇਹਦਾ ਰੇਟ ਵੀ ਦੱਸਦਾ, ਜੇ ਕੋਈ ਇਹ ਲੈਣ ਦਾ ਚਾਹਵਾਨ ਹੈਗਾ ਤਾਂ ਇਹ ਵੀ ਲੈ ਸਕਦਾ। ਠੀਕ ਆ ਬਾਈ, ਓਕੇ। ਲਓ ਬਾਈ ਆਹ ਨੇ ਵੱਡੇ ਬਲੈਲਰ ਆ ਬਾਈ ਇਹ, ਵਿੱਚ ਹੀ ਦੇਸੀ ਨੇ ਹਨਾ ਇਹਦੇ।
ਹਾਂ ਬਾਈ, ਇਹ ਵਿੱਚ ਵਿੱਚ ਬਲਾਈਲਰ ਵੀ ਆ, ਵਿੱਚ ਕਲਾਈਲਰ ਵੀ ਆ ਬਾਈ ਇਹ ਚ, ਵਿੱਚ ਦੇਸੀ ਵੀ ਆ, ਇਹ ਰਲਮਾ ਮਾਲ ਆ ਬਾਈ।
ਠੀਕ ਆ ਬਾਈ, ਲਓ ਬਾਈ ਕਰ ਲਓ ਕਿਹੜਾ Nott.
ਜਿਹੜਾ ਬ੍ਰਾਇਲਰ ਕਿਲੋ ਦੇ ਹਿਸਾਬ ਨਾਲ ਦੱਸ ਉਹਦਾ।
ਵਿੱਚ ਬਲੈਲਰ ਵੀ ਹੈਗੇ ਬਾਈ ਕਹਿੰਦਾ, ਵਿੱਚ
ਕੀ ਰੇਟ ਕਰੀਏ ਤਾਂ ਕਿਲੋ?
ਇਹਦਾ ਵਿੱਚ ਉਹ ਮਾਲ ਆ।
ਕਲੈਲਰ ਵੀ ਹੈਗੇ ਨੇ। ਠੀਕ ਆ ਬਾਈ, ਆਹ ਜਿਹੜਾ ਚਿੱਟਾ ਜਿਹਾ ਨਾਗਾ ਇਹ ਕਿਹੜਾ ਬਲੈਲਰ ਆ ਇਹ?
ਇਹ ਬਲਾਈਲਰ ਆ ਬਾਈ,
ਠੀਕ ਆ। ਆਹ ਚਿੱਟਾ ਕਾਲੇ ਰੰਗ ਚ ਜਿਹੜਾ ਇਹ ਇਹ ਦੇਸੀ ਆ।
ਇਹ ਦੇਸੀ ਆ ਬਾਈ।
ਜਿਹੜਾ ਬਾਈ ਦੂਜਾ ਹੁੰਦਾ ਇੱਕ ਉਹ ਕਿਹੜਾ ਗਾ?
ਉਹ ਕਲਾਈਲਰ ਆ ਬਾਈ, ਜਿਹੜੇ ਵਿੱਚ ਵਿੱਚ ਬਾਹਲੇ ਭਾਰੀ ਫਿਰਦੇ ਉਹ ਕਲਾਈਲਰ ਨੇ ਬਾਈ।
ਠੀਕ ਹੈ, ਫੜੀ ਮਾੜਾ ਜਿਹਾ ਇੱਕ ਪੀਸ ਉਹ ਕਲੈਲਰ ਵੀ ਦਿਖਾਈ ਦੇ।
ਭਾਰੀ ਆ।
ਆ ਜਿਹੜਾ ਫਿਰਦਾ ਗਾ, ਆਹ ਕਲੈਲਰ ਹੈ ਬਾਈ।
ਆਹ ਕਲਾਈਲਰ ਆ ਜੀ,
ਠੀਕ ਆ ਬਾਈ,
ਇਹਦਾ ਵਜਨ ਬਹੁਤ ਬਈ ਕਰ ਜੂ ਨਾ।
ਇਹ ਬਹੁਤ ਵਜ਼ਨ ਕਰ ਜਾਂਦਾ ਜੀ।
ਠੀਕ ਆ। ਹੁਣ ਕਿੰਨਾ ਕਿੰਨਾ ਵਜਨ ਹੋਊ ਬਈ ਜੇ ਆਪਾਂ ਗੱਲ ਕਰੀਏ ਇਹਨਾਂ 'ਚ,
ਇਹ ਚਾਚੇ ਸਦੀਕ ਨੂੰ ਹੀ ਪੁੱਛ ਕਿੰਨਾ ਵਜ਼ਨ ਉਹ ਇਹੀ ਦੱਸੂਗਾ, ਇਹ
ਕਿੰਨਾ ਹੋਊ ਚਾਚਾ?
ਅੱਧਾ ਕਿਲੋ ਸਵਾ ਕਿਲੋ ਦਾ ਹੈਗਾ।
ਤੱਕੜੀ ਹੈ।
ਠੀਕ ਆ। ਇਹਦੇ ਵਿੱਚ ਜੇ ਗੱਲ ਕਰੀਏ ਜੀ ਆਪਾਂ, ਮੁਰਗੀਆਂ ਵੀ ਹੈਗੀਆਂ ਨੇ ਕਿ ਇਕੱਲੇ ਇਹ ਮੁਰਗੇ ਨੇ?
ਹੈਗੀਆਂ ਵੀਰੇ, ਮੁਰਗੀਆਂ ਵੀ ਹੈਗੀਆਂ ਨੇ।
ਠੀਕ ਆ। ਇਹ ਆਂਡਿਆਂ ਦਾ ਪ੍ਰੋਸੈਸ ਕੀ ਹੈ ਇਹਨਾਂ ਦਾ?
ਆਂਡੇ ਦਾ ਤਾਂ ਵੀਰੇ ਇੱਕੋ ਹੀ ਪ੍ਰੋਸੈਸ ਆ, ਕੋਈ ਪੰਜ ਚਾਰ ਦਿਨ ਦਾ ਫਰਕ ਪੈ ਸਕਦਾ ਹੁੰਦਾ, ਨੱਬੇ ਤੋਂ ਪਚਾਨਵੇਂ ਦਿਨ ਲੈ ਸਕਦੀ ਹੈ। ਆਪਾਂ ਐਵੇਂ ਵਾਲੇ ਨੂੰ ਝੂਠ ਮਾਰ ਕੇ ਕੰਮ ਨਹੀਂ ਕਰਨਾ ਕੋਈ ਵੀ, ਸਾਫ ਸੁਥਰਾ ਕੰਮ ਕਰਨਾ ਹੈ।
ਠੀਕ ਆ ਜੀ, ਹਾਂ ਸਹੀ ਗੱਲ ਆ ਬਾਈ। ਲਓ ਬਾਈ ਕਰ ਲਓ ਕਿਹੜਾ Nott. ਜੇ ਕੋਈ ਵੀਰ ਹੈਗਾ ਚਾਹਵਾਨ ਲੈਣ ਦਾ ਹਨਾ ਤਾਂ ਪਿੰਡ ਸਪਾਲ ਕਲਾਂ ਆ ਕੇ ਬਾਈ ਤੋਂ ਮੁਰਗੇ ਬੱਚੇ ਲਿਜਾ ਸਕਦਾ ਬਾਈ। ਮੁਰਗੇ ਦੇਖ ਸਕਦੇ ਹੋ ਬਾਈ ਤੁਸੀਂ, ਬਲੈਲਰ ਕਲੈਲਰ।
ਬਾਈ ਕਹਿੰਦਾ ਝੂਠ ਬੋਲ ਕੇ ਆਪਾਂ ਉਹ ਨਹੀਂ ਕਰਨੇ ਹੈਗੇ। ਬਾਈ ਕਹਿੰਦਾ ਜਿਹੜੀ ਗੱਲ ਹੈਗੀ ਹੈ ਤੁਹਾਡੇ ਸਾਹਮਣੇ ਆ ਬਾਈ, ਦੇਖ ਸਕਦੇ ਹੋ ਤੁਸੀਂ। ਬਾਈ ਨੰਬਰ ਬੋਲ ਦੇ ਮਾੜਾ ਜਿਹਾ ਇੱਕ ਵਾਰੀ ਹੋਰ।
ਬਾਈ ਅਠਾਨਵੇਂ ਸੱਤ ਸੌ ਪਝੱਤਰ ਉਨਤਾਲੀ ਤੀਆ ਨੌ ਤਿੰਨ ਸੌ ਇਕਾਨਵੇਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ, ਆਹ ਨੰਬਰ ਤੇ ਬਾਈ ਨਾਲ ਸੰਪਰਕ ਕਰ ਲਿਓ। ਠੀਕ ਆ ਬਾਈ, ਓਕੇ, ਧੰਨਵਾਦ।
ਓਕੇ ਬਾਈ, ਓਕੇ।
ਠੀਕ ਹੈ। ਲਓ ਬਾਈ, ਆਹ ਆਂਡਿਆਂ ਵਾਲੀਆਂ ਮੁਰਗੀਆਂ ਨੇ, ਦੇਸੀ ਪਿਓਰ ਦੇਸੀ ਜਮਾ। ਚੈੱਕ ਕਰ ਸਕਦੇ ਹੋ ਬਾਈ ਮੁਰਗੀਆਂ ਦਾ ਸਾਈਜ਼ ਤੁਸੀਂ।
ਨਹੀਂ, ਮੁਰਗੇ ਘੱਟ ਘੱਟ ਨੇ ਹਨਾ?
ਲਓ ਬਾਈ, ਪੂਰਾ ਟੌਪ ਕੁਆਲਿਟੀ ਦਾ ਬਾਈ ਕੋਲੇ ਮੁਰਗਾ ਮੁਰਗੀਆਂ ਨੇ ਬਾਈ, ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਕਹਿੰਦਾ ਬਾਈ ਕਹਿੰਦਾ ਬਾਈ ਸਾਰੀਆਂ ਮੁਰਗੀਆਂ ਆਂਡਿਆਂ ਵਾਲੀਆਂ ਨਹੀਂ ਹੈ, ਵਿੱਚ ਥੋੜ੍ਹੀਆਂ ਪੱਠੀਆਂ ਨੇਗੀਆਂ, ਪਰ ਆਂਡੇ ਬਾਈ ਕਹਿੰਦਾ ਦੇਣ ਉਹ ਵੀ ਲੱਗ ਜਾਣਗੇ ਥੋੜ੍ਹੇ ਟਾਈਮ ਤੱਕ।
ਇਹਦਾ ਮਹਿੰਗੀ ਹੋਣੀ
ਦੇਖ ਸਕਦੇ ਹੋ ਬਾਈ ਤੁਸੀਂ।
ਹੂੰ ਇਹਦਾ ਚਾਰ ਸੌ ਦੀ ਵੀ ਦੇਈ ਜਾਂਦੇ, ਪੌਣੇ ਚਾਰ ਸੌ ਦੀ ਵੀ ਦੇ ਦਿੰਦੇ।
ਇਹਦਾ ਬਹੁਤ ਦੋ ਕਿਲੋ ਦੀ ਹਨਾ?
ਆਰਾਮ ਨਾਲ ਹੀ ਹੈ, ਆਰਾਮ ਵਾਲੀ ਦੋ ਕਿਲੋ ਦੀ ਮੁਰਗੀ ਹੈ।
ਹੂੰ। ਇਹਦਾ ਨਾਲ ਇਹਨਾਂ ਦੁੱਖ ਨਹੀਂ ਹੋਣ ਕੋਈ।
ਹੂੰ
ਲਓ ਬਾਈ।
ਇਹਦਾ ਪਾਈ ਪਏ ਨੇ ਪੂਰੀਆਂ।
ਬਾਈ ਇਹਨਾਂ ਦਾ ਕੀ ਰੇਟ ਹੈਗਾ?
ਇਹਦਾ ਮੁਰਗਾ ਇਹ ਬਾਈ ਚਾਰ ਸੌ ਰੁਪਏ ਨੂੰ ਮੁਰਗੀ ਦਿੰਨੇ ਆ।
ਚਾਰ ਸੌ ਰੁਪਏ ਮੁਰਗੀ ਹੈ, ਇਹਦੇ ਚੋਂ ਮਾਨਤਾਨ ਹੋ ਜਾਊਗਾ?
ਹਾਂ ਹਾਂ ਬਾਈ, ਮਾਨਤਾਨ ਕਰ ਦਿਆਂਗੇ। ਜੇ ਕੋਈ ਇਕੱਠਿਆਂ ਲੈ ਜਾਂਦਾ ਪੌਣੇ ਚਾਰ ਸੌ ਦੀ ਵੀ ਲਾ ਦਿਆਂਗੇ।
ਠੀਕ ਆ ਬਾਈ। ਠੀਕ ਆ। ਲਓ ਬਾਈ, ਕਰ ਲਓ ਕੇਰਾ Nott, ਦੇਸੀ ਮੁਰਗੀਆਂ, ਪਿੰਡ ਅਸਪਾਲ ਕਲਾਂ, ਪੂਰੀਆਂ ਘੈਂਟ ਮੁਰਗੀਆਂ ਨੇ, ਸਾਫ ਸੁਥਰੀਆਂ ਮੁਰਗੀਆਂ ਨੇ, ਕੋਈ ਬੇਕਾਰ ਨਹੀਂ ਹੈਗੀ। ਦੇਖ ਸਕਦੇ ਤੁਸੀਂ, ਤੁਹਾਡੇ ਸਾਹਮਣੇ ਮੁਰਗੀਆਂ ਨੇ। ਜੇ ਕੋਈ ਵੀਰ ਹੈਗਾ ਚਾਹਵਾਨ ਲੈਣ ਦਾ ਤਾਂ ਬਾਈਆਂ ਦਾ ਨੰਬਰ ਆਪਾਂ ਵੀਡੀਓ ਦੇ ਵਿੱਚ ਛੱਡਿਆ ਹੀ ਹੋਇਆ। ਬਾਕੀ ਜਿੰਨੇ ਵੀ ਜਾਨਵਰ ਤੁਹਾਨੂੰ ਬਾਈ ਦੇ ਦਿਖਾਏ ਨੇ, ਪੂਰੇ ਘੈਂਟ ਜਾਨਵਰ ਨੇ, ਬਾਈ ਨਾਲ ਸੰਪਰਕ ਜ਼ਰੂਰ ਕਰਿਓ।